ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ ਪੰਜਾਬ ਦੇ ਲਈ ਸਿੰਗ ਫਸਾਏ ਆ, ਅਸੀਂ ਪੰਜਾਬ ਦੇ ਲਈ ਦਿੱਲੀ ਨਾਲ ਟੱਕਰ ਲਈ ਆ ਤੇ ਪੰਜਾਬ ਦੇ ਲੋਕ ਸਾਡੀ ਪਿੱਠ 'ਤੇ ਆਉਣਗੇ। ਲਾਜ਼ਮੀ ਤੌਰ 'ਤੇ ਸਾਨੂੰ ਪੂਰਾ ਭਰੋਸਾ। ਕਿਸੇ ਨੇ ਕਾਂਗਰਸ ਨਹੀਂ ਦੇਖਣੀ, ਕਿਸੇ ਨੇ ਆਪ ਪਾਰਟੀ ਨਹੀਂ ਦੇਖਣੀ, ਨਿਰੋਲ ਪੰਜਾਬ ਦੇਖਣਾ, ਪੰਜਾਬੀਅਤ ਦੇਖਣੀ ਆ, ਪੰਜਾਬ ਦਾ ਭਵਿੱਖ ਦੇਖਣਾ, ਉਹ ਲਾਜ਼ਮੀ ਤੌਰ 'ਤੇ ਅਕਾਲੀ ਦਲ ਨਾਲ ਖੜਨਗੇ, ਐਸਾ ਸਾਨੂੰ ਵਿਸ਼ਵਾਸ। ਕਿ ਜਦੋਂ ਪੰਜਾਬ ਦਾ ਸਵਾਲ ਆਏਗਾ, ਪੰਜਾਬ ਦੀ ਮੁੱਛ ਦਾ ਸਵਾਲ ਹੋਏਗਾ, ਪੰਜਾਬ ਦੀ ਅਣਖ ਗੈਰਤ ਦਾ ਸਵਾਲ ਹੋਏਗਾ, ਤਾਂ ਫਿਰ ਪਾਰਟੀਬਾਜ਼ੀ ਧੜੇਬੰਦੀ ਨਹੀਂ ਲੋਕਾਂ ਨੇ ਦੇਖਣੀ, ਕੇਵਲ ਤੇ ਕੇਵਲ ਪੰਜਾਬ ਤੇ ਪੰਜਾਬੀਅਤ ਦੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਹੈ। ਤੇ ਇਤਿਹਾਸ ਗਵਾਹ ਕਿ ਜਦ ਸ਼ਾਮ ਸਿੰਘ ਅਟਾਰੀ ਵਰਗੇ ਬਜ਼ੁਰਗ ਅਵਸਥਾ ਵਿੱਚ ਵੀ ਲੋਕਾਂ ਨੇ ਮੜਾਸੇ ਬੰਨ੍ਹ ਕੇ ਅੰਗਰੇਜ਼ਾਂ ਨੂੰ ਭਜਾਉਣ ਲਈ ਮਤਲਬ ਜੰਗੇ ਮੈਦਾਨ ਦੇ ਵਿੱਚ ਆ ਕੇ ਕੁੱਦੇ ਸੀ। ਅੱਜ ਪੰਜਾਬ ਨੂੰ ਕੱਖੋਂ ਹੌਲੇ ਬਣਾ ਕੇ ਰੱਖਤਾ। ਅੱਜ ਪੰਜਾਬ ਦੇ ਲੋਕਾਂ ਦੀ ਇੱਜ਼ਤ, ਅਣਖ ਤੇ ਗੈਰਤ ਜਿਹੜੀ ਆ ਉਹ ਜਾਗੀ ਆ। ਇਸੇ ਕਰਕੇ ਪੰਜਾਬ ਬਚਾਓ ਯਾਤਰਾ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵੀ ਕੋਈ ਤਾਂ ਪੰਜਾਬ ਨੂੰ ਬਚਾਉਣ ਵਾਲਾ ਆਇਆ, ਕੋਈ ਤਾਂ ਪੰਜਾਬ ਦਾ ਦਰਦ ਲੈ ਕੇ ਤੁਰਿਆ। MP MLA ਵਜ਼ੀਰ ਬਣੇ ਇਸ ਇਲਾਕੇ 'ਚੋਂ, ਕਿਸੇ ਨੇ ਨਹੀਂ ਸੀ ਸੋਚਿਆ। ਮੈਂ ਬੰਗਾ ਤੋਂ ਅਨੰਦਪੁਰ ਸਾਹਿਬ ਨੈਣਾ ਦੇਵੀ ਲਈ ਨੈਸ਼ਨਲ ਹਾਈਵੇ ਪਾਸ ਕਰਾਇਆ, ਮੰਤਰੀ ਜੀ ਨੀਂਹ ਪੱਥਰ ਰੱਖ ਕੇ ਚਲੇ ਗਏ। ਤੇ ਪਰ ਅਫਸੋਸ ਆ ਕਿ ਸਟੇਟ ਗੌਰਮੈਂਟ ਨੇ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਹੁੰਦੀ ਆ, ਪਹਿਲਾਂ ਅਧੂਰੀ ਭੇਜਤੀ, ਫਿਰ ਗਲਤ ਭੇਜਤੀ ਤੇ ਫਿਰ ਮੁੜ ਕੇ ਦੱਬ ਕੇ ਰੱਖੀ ਤੇ ਉਹ ਅਧੂਰਾ ਰਹਿ ਗਿਆ। ਦਿਲਚਸਪ ਚੋਣ ਹੋਏਗੀ। ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਜਦੋਂ ਪੰਜਾਬ ਦਾ ਸਵਾਲ ਆਏਗਾ, ਪੰਜਾਬ ਦੀ ਮੁੱਛ ਦਾ ਸਵਾਲ ਹੋਏਗਾ, ਪੰਜਾਬ ਦੀ ਅਣਖ ਗੈਰਤ ਦਾ ਸਵਾਲ ਹੋਏਗਾ, ਤਾਂ ਫਿਰ ਪਾਰਟੀਬਾਜ਼ੀ ਧੜੇਬੰਦੀ ਨਹੀਂ ਲੋਕਾਂ ਨੇ ਦੇਖਣੀ, ਕੇਵਲ ਤੇ ਕੇਵਲ ਪੰਜਾਬ ਤੇ ਪੰਜਾਬੀਅਤ ਦੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਹੈ। ਤੇ ਇਤਿਹਾਸ ਗਵਾਹ ਕਿ ਜਦ ਸ਼ਾਮ ਸਿੰਘ ਅਟਾਰੀ ਵਰਗੇ ਬਜ਼ੁਰਗ ਅਵਸਥਾ ਵਿੱਚ ਵੀ ਲੋਕਾਂ ਨੇ ਮੜਾਸੇ ਬੰਨ੍ਹ ਕੇ ਅੰਗਰੇਜ਼ਾਂ ਨੂੰ ਭਜਾਉਣ ਲਈ ਮਤਲਬ ਜੰਗੇ ਮੈਦਾਨ ਦੇ ਵਿੱਚ ਆ ਕੇ ਕੁੱਦੇ ਸੀ। ਸੋ ਅੱਜ ਤਾਂ ਮੈਂ ਸਮਝਦਾ ਕਿ ਇਹ ਜਿਹੜੀ ਚੁਣੌਤੀ ਆ ਪੰਜਾਬ ਦੇ ਲੋਕਾਂ ਨੂੰ, ਸਾਡੇ ਘਰ ਵਿੱਚ ਆ ਕੇ ਸਾਡੇ ਸਿਰ ਪਾੜ ਗਏ, ਬੰਦੇ ਮਾਰ ਗਏ, ਅੱਖਾਂ ਕੱਢ ਗਏ, ਟਰਾਲੀਆਂ ਟਰੈਕਟਰ ਤੋੜ ਗਏ, ਕਿਸੇ ਦੇ FIR ਤੱਕ ਦਰਜ ਨਹੀਂ ਹੋਈ ਤੇ ਕੋਈ ਮਤਲਬ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਪੰਜਾਬੀਆਂ ਨੂੰ ਹਰਿਆਣੇ ਦੇ ਵਿੱਚ ਪੈਰ ਧਰਨ ਦਾ ਮਤਲਬ ਕੋਈ ਚਾਂਸ ਹੀ ਨਹੀਂ ਦਿੱਤਾ ਗਿਆ। ਅੱਜ ਪੰਜਾਬ ਨੂੰ ਕੱਖੋਂ ਹੌਲੇ ਬਣਾ ਕੇ ਰੱਖਤਾ। ਅੱਜ ਪੰਜਾਬ ਦੇ ਲੋਕਾਂ ਦੀ ਇੱਜ਼ਤ, ਅਣਖ ਤੇ ਗੈਰਤ ਜਿਹੜੀ ਆ ਉਹ ਜਾਗੀ ਆ। ਇਸੇ ਕਰਕੇ ਪੰਜਾਬ ਬਚਾਓ ਯਾਤਰਾ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵੀ ਕੋਈ ਤਾਂ ਪੰਜਾਬ ਨੂੰ ਬਚਾਉਣ ਵਾਲਾ ਆਇਆ, ਕੋਈ ਤਾਂ ਪੰਜਾਬ ਦਾ ਦਰਦ ਲੈ ਕੇ ਤੁਰਿਆ। ਸੋ ਅੱਜ ਪੰਜਾਬੀਆਂ ਦਾ ਦਰਦ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੁਰਿਆ, ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਖੜਨਗੇ।
ਪਿਛਲੀ ਵਾਰੀ ਭਾਈਵਾਲ।
ਖਾਲਸੇ ਦੇ ਪਵਿੱਤਰ ਸਿਰਜਣਾ ਦਿਵਸ ਦੀ ਖਾਲਸੇ ਦੇ ਸਿਰਜਣਾ ਸਥਾਨ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹੁੰਚ ਕੇ ਸਮੁੱਚਾ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖੁਸ਼ੀ ਵੀ ਮਹਿਸੂਸ ਕਰਦਾ, ਮਾਣ ਵੀ ਮਹਿਸੂਸ ਕਰਦਾ ਕਿ ਖਾਲਸੇ ਦੇ ਸਿਰਜਣਾ ਦਿਵਸ ਦੀ ਇਸ ਧਰਤੀ ਤੇ ਆ ਕੇ ਸਿਰਜਣਾ ਦਿਵਸ ਦੇ ਦਿਹਾੜੇ ਤੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਤਵੱਕੋਂ ਖਾਲਸੇ ਤੋਂ ਰੱਖੀ ਸੀ, ਖਾਲਸਾ ਸੋ ਜੋ ਦੁਸ਼ਟ ਕੋ ਗਾਲੇ, ਖਾਲਸਾ ਸੋ ਜੋ ਨਿਰਧਨ ਕੋ ਪਾਲੇ। ਸੋ ਅੱਜ ਮੈਂ ਕਹਿ ਸਕਦਾ ਕਿ ਅਸੀਂ ਜਿਸ ਤਰ੍ਹਾਂ ਖਾਲਸੇ ਦੀ ਮਤਲਬ ਇਹ ਪਹਿਚਾਣ ਕਹਿ ਲਓ, ਖਾਲਸੇ ਦੇ ਨਾਂ ਨਾਲ ਜੁੜੀ ਇੱਕ ਜਥੇਬੰਦੀ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਥ ਦੀ ਆਵਾਜ਼ ਆ, ਉਹਦੇ ਵੱਲੋਂ ਆ ਰਹੀ ਲੋਕ ਸਭਾ ਦੀ ਚੋਣ ਜਿਹੜੀ ਆ, ਉਸ ਚੋਣ ਦੇ ਵਿੱਚ ਵੀ ਜਿਹੜੇ ਉਮੀਦਵਾਰ ਐਲਾਨੇ ਜਾਣ ਦਾ ਖਾਲਸੇ ਦੇ ਨਾਂ ਨਾਲ ਜਾਣੀ ਜਾਂਦੀ ਸੀਟ ਸ੍ਰੀ ਅਨੰਦਪੁਰ ਸਾਹਿਬ ਤੋਂ ਖਾਲਸੇ ਦੇ ਸਿਰਜਣਾ ਦਿਵਸ ਤੇ ਖਾਲਸੇ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਸੇਵਾ ਕਰਨ ਲਈ ਇਸ ਥਾਂ ਤੇ ਭੇਜਿਆ। ਇਹ ਮੇਰੇ ਲਈ ਕਈ ਪਾਸਿਆਂ ਤੋਂ ਖੁਸ਼ੀ ਤੇ ਚਾਵਾਂ ਵਾਲਾ ਦਿਹਾੜਾ ਮੈਂ ਕਹਿ ਸਕਦਾ। ਪਾਰਟੀ ਪ੍ਰਧਾਨ ਤੇ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਕਹਿ ਸਕਦਾ ਕਿ ਸਭ ਤੋਂ ਵੱਡਾ ਵਿਸ਼ਵਾਸ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਤੇ ਕੀਤਾ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਤੇ ਸਾਨੂੰ ਪੂਰਨ ਭਰੋਸਾ, ਉਹ ਸਭ ਇੱਜ਼ਤ ਮਾਣ ਸਤਿਕਾਰ ਵੀ ਦਿੰਦੇ ਨੇ, ਉਹ ਸਾਡੇ ਨਾਲ ਡਟ ਕੇ ਖੜ੍ਹਦੇ ਨੇ ਔਰ ਉਹਨਾਂ ਨੇ ਹਮੇਸ਼ਾ ਭਾਰਤ ਦੀ ਲੋਕ ਸਭਾ ਵਿੱਚ ਜੇ ਮੈਨੂੰ ਭੇਜਿਆ ਤਾਂ ਇਸ ਇਲਾਕੇ ਦੇ ਲੋਕਾਂ ਦਾ ਬਹੁਤ ਵੱਡਾ ਹੱਥ ਆ। ਸੋ ਅੱਜ ਕਹਿ ਸਕਦਾ ਕਿ ਜਿਹੜੀ ਲੋਕ ਸਭਾ ਦੀ ਆ ਰਹੀ ਚੋਣ ਆ, ਉਹ ਚੋਣ ਕੇਵਲ MP ਬਣਾਉਣ ਦੀ ਚੋਣ ਨਹੀਂ, ਉਹ ਚੋਣ ਇੱਜ਼ਤ ਤੇ ਅਣਖ ਦਾ ਸਵਾਲ ਵੀ ਆ, ਦਿੱਲੀ ਨਾਲ ਸਿੱਧੀ ਪੰਜਾਬ ਦੀ ਟੱਕਰ ਵੀ ਆ। ਦਿੱਲੀ ਤੇ ਪੰਜਾਬ ਦੀ ਟੱਕਰ ਦੇ ਵਿੱਚ ਮੈਂ ਕਹਿ ਸਕਦਾ ਕਿ ਪੰਜਾਬ ਦੇ ਲੋਕ ਪੰਜਾਬ ਨਾਲ ਖੜਨਗੇ। ਪੰਜਾਬ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਔਰ ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਹੀ ਵਿਸ਼ਵਾਸ ਆ, ਕਿਉਂਕਿ ਜਿਹਨੇ ਪੰਜਾਬ ਦਾ ਖਾਧਾ ਪੀਤਾ ਹੰਢਾਇਆ ਉਹ ਲਾਜ਼ਮੀ ਤੌਰ ਤੇ ਪੰਜਾਬ ਨਾਲ ਖੜੇਗਾ। ਅੱਜ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕਾਂ ਨੂੰ ਹਾਰ ਦੇਣ ਲਈ ਸਮੁੱਚੀ ਇੱਕ ਆਵਾਜ਼ ਜਿਹੜੀ ਪੰਥ ਦੀ ਜ਼ਰੂਰਤ ਸੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸਮੁੱਚੇ ਖਾਲਸਾਈ ਜਾਹੋ ਜਲਾਲ ਦੇ ਵਿੱਚ ਕੇਸਰੀ ਨਿਸ਼ਾਨ ਲਹਿਰਾਉਣ ਦੀ ਅਪੀਲ ਜਿਹੜੀ ਕੀਤੀ ਆ, ਉਹ ਮੈਂ ਸਮਝਦਾ ਸਮੁੱਚੇ ਖਾਲਸਾ ਪੰਥ ਦੀ ਇਕਜੁੱਟਤਾ, ਇੱਕ ਸੁਰਤਾ ਲਈ ਇੱਕ ਰਾਹ ਬਣਾਇਆ ਔਰ ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਲਾਜ਼ਮੀ ਤੌਰ ਤੇ ਮਜ਼ਬੂਤ ਹੋ ਕੇ ਦਿੱਲੀ ਨਾਲ ਲੜਾਈ ਲੜਨ ਲਈ ਅੱਗੇ ਆਏਗਾ।
ਵੈਸੇ ਤਾਂ ਕਿਵੇਂ ਦੇਖਦੇ ਹੋ ਮੁਕਾਬਲਾ, ਕੜਾ ਮੁਕਾਬਲਾ ਦੇਖਦੇ ਹੋ?
ਦੇਖੋ, ਗੱਲ ਇਹ ਆ ਵੀ ਜਿਹੜੇ ਆ ਚੌਂ ਕੋਨੇ ਮੁਕਾਬਲੇ ਹੋ ਸਕਦਾ ਪੰਜ ਕੋਨੇ ਹੀ ਹੋ ਜਾਣ, ਵੀ ਜਦੋਂ ਅੱਡ ਅੱਡ ਇਹ ਵੱਖਰੀ ਕਿਸਮ ਦੀ ਲੜਾਈ ਹੋਣੀ ਹੈ ਤੇ ਸਾਨੂੰ ਆਸ ਆ ਵੀ ਜਦੋਂ ਜਿਹੜੀ ਇਹ ਲੜਾਈ ਦੇ ਵਿੱਚ ਕਿਸੇ ਨੇ ਕਾਂਗਰਸ, ਕਿਸੇ ਨੇ ਆਪ ਨਹੀਂ ਦੇਖਣੀ। ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਆਦਾਨ ਪ੍ਰਦਾਨ ਹੋਏ ਨੇ ਲੀਡਰਾਂ ਦੇ, ਜਿਸ ਤਰ੍ਹਾਂ ਆਦਾਨ ਪ੍ਰਦਾਨ ਇੱਕ ਦੂਜੀ ਪਾਰਟੀ ਚੋਂ ਸੀਟਿੰਗ ਐਮਪੀ ਵੀ ਚਲੇ ਗਏ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ ਕਈ ਉਹ ਵੀ ਛੱਡ ਕੇ ਦੂਜੀ ਪਾਰਟੀਆਂ 'ਚ ਬਦਲ ਗਏ, ਜਿਵੇਂ ਮੱਝ ਤਾਂ ਗਈ ਸੰਗਲ ਵੀ ਨਾਲੇ ਲੈ ਗਏ। ਤੋ ਇਹ ਹਾਲਤ ਪਹਿਲੀ ਵਾਰੀ ਤੁਸੀਂ ਦੇਖਣ ਨੂੰ ਮਿਲ ਰਿਹਾ ਤੇ ਮੈਨੂੰ ਐਂ ਲੱਗਦਾ ਵੀ ਹੁਣ ਲੋਕਾਂ ਨੂੰ ਵੀ ਇਹ ਹੱਕ ਆ, ਜੇ ਲੀਡਰ ਇਸ ਤਰ੍ਹਾਂ ਵੱਡੇ ਪੱਧਰ ਤੇ ਆਦਾਨ ਪ੍ਰਦਾਨ ਕਰ ਸਕਦੇ ਨੇ, ਜੇ ਲੀਡਰ ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ, ਉਹ ਪਾਰਟੀ ਛੱਡ ਸਕਦੇ ਨੇ, ਸੁਨੀਲ ਜਾਖੜ ਜੀ ਪ੍ਰਧਾਨ ਰਹੇ ਪਾਰਟੀ ਦੇ, ਉਹ ਛੱਡ ਸਕਦੇ ਨੇ, ਤੇ ਕਈ ਸੀਟਿੰਗ ਐਮਪੀ ਕਾਂਗਰਸ ਦੇ ਛੱਡ ਕੇ ਬੀਜੇਪੀ ਚਲੇ ਗਏ, ਜੇ ਉਹ ਪਾਰਟੀਆਂ ਛੱਡ ਸਕਦੇ ਨੇ, ਤਾਂ ਮੈਨੂੰ ਲੱਗਦਾ ਪੰਜਾਬ ਦੇ ਨਾਂ ਤੇ, ਪੰਜਾਬੀਅਤ ਦੇ ਨਾਂ ਤੇ ਲਾਜ਼ਮੀ ਤੌਰ ਤੇ ਭਾਵੇਂ ਕੋਈ ਆਪ ਪਾਰਟੀ ਦਾ, ਭਾਵੇਂ ਕੋਈ ਕਾਂਗਰਸ ਪਾਰਟੀ ਦਾ, ਲਾਜ਼ਮੀ ਤੌਰ ਤੇ ਉਹ ਅਕਾਲੀ ਦਲ ਨਾਲ ਖੜੇਗਾ ਜਦੋਂ ਪੰਜਾਬ ਤੇ ਪੰਜਾਬੀ ਦੀ ਗੱਲ ਆਏਗੀ। ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ ਪੰਜਾਬ ਦੇ ਲਈ ਸਿੰਗ ਫਸਾਏ ਆ, ਅਸੀਂ ਪੰਜਾਬ ਦੇ ਲਈ ਦਿੱਲੀ ਨਾਲ ਟੱਕਰ ਲਈ ਆ ਤੇ ਪੰਜਾਬ ਦੇ ਲੋਕ ਸਾਡੀ ਪਿੱਠ ਤੇ ਆਉਣਗੇ। ਲਾਜ਼ਮੀ ਤੌਰ ਤੇ ਸਾਨੂੰ ਪੂਰਾ ਭਰੋਸਾ, ਕਿਸੇ ਨੇ ਕਾਂਗਰਸ ਨਹੀਂ ਦੇਖਣੀ, ਕਿਸੇ ਨੇ ਆਪ ਪਾਰਟੀ ਨਹੀਂ ਦੇਖਣੀ, ਨਿਰੋਲ ਪੰਜਾਬ ਦੇਖਣਾ, ਪੰਜਾਬੀ ਦੇਖਣੀ ਆ, ਪੰਜਾਬ ਦਾ ਭਵਿੱਖ ਦੇਖਣਾ, ਉਹ ਲਾਜ਼ਮੀ ਤੌਰ ਤੇ ਅਕਾਲੀ ਦਲ ਨਾਲ ਖੜਨਗੇ, ਐਸਾ ਸਾਨੂੰ ਵਿਸ਼ਵਾਸ।
ਤੁਹਾਨੂੰ ਲੱਗਦਾ ਕਿ ਤੁਸੀਂ ਜਦੋਂ ਪੰਚਾਇਤਾਂ ਦੀ ਨੁਮਾਇੰਦਗੀ ਕੀਤੀ ਉਹ ਵਾਅਦੇ?
ਮੈਨੂੰ ਇਸ ਗੱਲ ਦਾ ਮਾਣ ਆ ਕਿ ਭਾਵੇਂ ਇਸ ਸੀਟ ਤੋਂ ਬੜੇ ਐਮਪੀ ਚੁਣ ਕੇ ਗਏ ਹੋਣੇ, ਪਰ ਕੁਦਰਤੀ ਤੌਰ ਤੇ ਵਾਹਿਗੁਰੂ ਦੀ ਕਿਰਪਾ, ਮੈਂ ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵਿਸਾਖੀ ਦੇ ਦਿਹਾੜੇ ਤੇ ਵਧਾਈ ਦੇ ਕੇ ਇਹ ਕਹਿ ਕੇ ਆਇਆ ਕਿ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਇੱਥੋਂ ਦੇ ਇਲਾਕੇ ਨੇ, ਲੋਕਾਂ ਨੇ ਮੈਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ। ਭਾਵੇਂ ਦੋ ਵਾਰੀ ਮੈਂ ਪਹਿਲਾਂ ਵੀ ਐਮਪੀ ਰਿਹਾ ਸੀ, ਪਰ ਉਦੋਂ ਇਹ ਕਿਰਪਾ ਨਹੀਂ ਹੋਈ ਗੁਰੂ ਦੀ। ਅਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਗਿਆ ਤਾਂ ਗੁਰੂ ਨੇ ਬਖਸ਼ਿਸ਼ ਕੀਤੀ, ਥਾਪਣਾ ਦਿੱਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਡਲਿਆਂ ਨੂੰ ਦੀ ਸ਼ਹਾਦਤ ਵਾਲੇ ਦਿਨ 27 ਦਸੰਬਰ 2017 ਨੂੰ ਭਾਰਤ ਦੀ ਲੋਕ ਸਭਾ ਵਿੱਚ ਪਹਿਲੀ ਵਾਰੀ ਆਜ਼ਾਦ ਭਾਰਤ ਦੇ ਵਿੱਚ ਸ਼ਰਧਾਂਜਲੀ ਭੇਟ ਕਰਨ ਦਾ ਮੈਨੂੰ ਕੌਮੀ ਇਹ ਇੱਕ ਮੈਂ ਸਮਝਦਾ ਸੇਵਾ ਕਰਨ ਦਾ ਮੌਕਾ ਗੁਰੂ ਨੇ ਦਿੱਤਾ ਤੇ ਸਾਰੇ ਹਿੰਦੁਸਤਾਨ ਦੇ ਮੈਂਬਰਾਂ ਨੇ ਮੇਰੇ ਉਸ ਮਤੇ ਦੀ ਪ੍ਰੋੜਤਾ ਕੀਤੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਭੇਟ ਹੋਇਆ ਪਹਿਲੀ ਵਾਰੀ ਆਜ਼ਾਦ ਭਾਰਤ। ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਦੇ ਗੇਟ ਤੇ 100 ਸਾਲਾਂ 'ਚ ਨਹੀਂ ਸੀ ਕਿਸੇ ਨੇ ਲਾਇਆ ਤੇ ਮੈਂ ਮੋਹਾਲੀ ਦੀ ਇੱਕ ਸੰਸਥਾ ਨੇ ਬਣਾਇਆ। ਮੈਂ ਰਾਜਨਾਥ ਜੀ ਨੂੰ ਕਹਿ ਕੇ ਨਾਲ ਲੈ ਕੇ, ਭਾਵੇਂ ਟਰਸਟ ਨੇ ਵੀ ਮਤਾ ਪਾ ਕੇ ਬੁੱਤ ਲਾਉਣ ਤੋਂ ਨਾ ਕੀਤੀ ਹੋਈ ਸੀ, ਪਰ ਰਾਜਨਾਥ ਜੀ ਨੇ ਮੇਰੀ ਗੱਲ ਮੰਨੀ ਤੇ ਅਸੀਂ ਜਾ ਕੇ ਉੱਥੇ ਬੁੱਤ ਲਾਇਆ। ਅੱਜ ਬੁੱਤ ਲੱਗਿਆ ਹੋਇਆ, ਇਹ ਵੀ ਇੱਕ ਇਤਿਹਾਸਕ ਕੰਮ ਸੀ। ਸੱਜਣ ਕੁਮਾਰ ਵਰਗੇ ਜਿਹੜੇ 5 ਮਿੰਟ ਵੀ ਜਿਹੜੇ ਸਿੱਖਾਂ ਦੇ ਕਾਤਲ ਕਿਸੇ ਨੇ ਥਾਣੇ 'ਚ ਨਹੀਂ ਬਿਠਾਏ, ਅਸੀਂ ਸਾਲਾਂ ਬੱਧੀ ਜੇਲ੍ਹਾਂ ਵਿੱਚ ਡੱਕ ਕੇ ਰੱਖੇ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹਰ ਮਹੀਨੇ ਅਰਦਾਸ ਕਰਦੇ ਸੀ ਸਵਰਗੀ ਵਡਾਲਾ ਸਾਹਿਬ, ਤੇ ਅਸੀਂ ਉਹ ਸੱਚ ਕਰਕੇ ਦਿਖਾਇਆ, ਕਾਲੀ ਸੂਚੀ ਖਤਮ ਕਰਕੇ ਦਿਖਾਈ। ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਜਿਹੜਾ ਇੱਕ ਛੋਟਾ ਜਿਹਾ ਸੂਬਾ ਜਿੱਥੇ ਦੋ ਅੰਤਰਰਾਸ਼ਟਰੀ ਹਵਾਈ ਅੱਡੇ ਬਣ ਗਏ, ਪਹਿਲਾਂ ਅੰਮ੍ਰਿਤਸਰ ਸਾਹਿਬ ਦਾ ਸੀ, ਦੂਜਾ ਅਸੀਂ ਮੋਹਾਲੀ ਵਾਲਾ ਵੀ ਬਣਵਾ ਲਿਆ। ਤੇ ਮੋਹਾਲੀ ਵਾਲੇ ਅੱਡੇ ਏਅਰਪੋਰਟ 'ਤੇ ਅਸੀਂ ਕਾਰਗੋ ਵਿਵਸਥਾ ਵੀ ਤਿਆਰ ਕਰਾਈ ਆ। ਮੈਨੂੰ ਅਫਸੋਸ ਆ ਕਿ ਜਿਹੜੇ ਹੁਣ MP ਰਹੇ ਤਿਵਾੜੀ ਸਾਹਿਬ, ਉਹਨਾਂ ਨੇ ਯਤਨ ਨਹੀਂ ਕੀਤੇ, ਨਹੀਂ ਹੁਣ ਨੂੰ ਕਾਰਗੋ ਵਿਵਸਥਾ ਜਿਹੜੀ ਆ ਉੱਥੇ ਸ਼ੁਰੂ ਹੋ ਜਾਣੀ ਸੀ। ਇੱਥੋਂ ਦਾ ਅਨਾਜ, ਆਂਡੇ, ਮੀਟ, ਦੁੱਧ, ਸਬਜ਼ੀਆਂ, ਫਲ ਸਭ ਬਾਹਰਲੇ ਮੁਲਕਾਂ ਨੂੰ ਮੋਹਾਲੀ ਦੇ ਅੱਡੇ ਏਅਰਪੋਰਟ ਤੋਂ ਜਾਣ ਲੱਗ ਜਾਣੇ ਸੀ। ਇਹ ਵਿਵਸਥਾ ਸਾਡੀ ਕਰਾਈ ਹੋਈ ਆ। ਜੇ ਲੋਕਾਂ ਨੇ ਹੁਣ ਮੌਕਾ ਦਿੱਤਾ, ਸਭ ਤੋਂ ਪਹਿਲਾਂ ਮੇਰਾ ਸੁਪਨਾ ਹੋਏਗਾ ਕਿ ਮੋਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਕਾਰਗੋ ਸਿਸਟਮ ਨੂੰ ਚਲਾਇਆ ਜਾਵੇ ਤੇ ਬਾਹਰ ਮੁਲਕਾਂ ਨੂੰ ਇੱਥੋਂ ਸਮਾਨ ਪਹੁੰਚਾਇਆ ਜਾਵੇ। ਦੂਜਾ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ, ਭਾਵੇਂ ਲੋਕ ਸਭਾ ਵਿੱਚ ਮੈਂ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਆਵਾਜ਼ ਉਠਾਈ, ਹੁਣ ਮੈਂ ਫੇਰ ਵਾਰ-ਵਾਰ ਜ਼ੋਰ ਦੇ ਕੇ ਮੈਨੂੰ ਪੂਰੀ ਆਸ ਆ ਕਿ ਅਸੀਂ ਜਿਹੜੀ MSP ਚਾਹੇ ਗਰੰਟੀ ਦਿਓ, ਕੁਛ ਕਰੋ, ਸਾਰਿਆਂ ਗੱਲਾਂ 'ਚੋਂ ਜੇ ਕੋਈ ਫਾਇਦਾ ਤਾਂ ਮਤਲਬ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਜਿਹੜੇ ਨੇ ਉਹ ਵਪਾਰ ਲਈ ਖੁੱਲ੍ਹੇ ਹੋਣੇ ਚਾਹੀਦੇ। ਜਿਵੇਂ ਸਮੁੰਦਰੀ ਰਸਤੇ ਵਸਤੂਆਂ ਜਿਹੜੀਆਂ ਜਾਂਦੀਆਂ ਨੇ ਉਹ ਸੜਕ ਰਾਹੀਂ ਵੀ ਜਾਣ, ਇਹ ਸਾਡੀ ਇੱਕ ਸੋਚ ਆ। ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਟ੍ਰੇਨ ਤੁਸੀਂ ਕਦੇ ਸੋਚਿਆ ਹੀ ਨਹੀਂ ਹੋਣਾ, ਆਹ ਜਿੰਨੇ ਬੈਠੇ ਆ ਕਿਸੇ ਨੇ ਸੋਚਿਆ ਹੀ ਨਹੀਂ ਹੋਣਾ ਵੀ ਅੰਮ੍ਰਿਤਸਰ ਲਈ ਇੱਥੋਂ ਟ੍ਰੇਨ ਚੱਲ ਸਕਦੀ ਹੈ। ਤੇ ਬਲਕਿ ਜਦੋਂ ਮੈਂ ਮੰਗ ਰੱਖੀ ਤਾਂ ਜਿਹੜਾ ਚੇਅਰਮੈਨ ਤੇ ਮੈਂਬਰ ਪੁਲਿਸ ਸੀ ਉਹ ਵੀ ਹੱਸਦੇ ਸੀ, ਕਹਿੰਦੇ ਰੇਲ ਲਾਈਨ ਹੈ ਨਹੀਂ, ਰੇਲ ਕਿਵੇਂ ਚੱਲੇਗੀ। ਜਦੋਂ ਮੈਂ ਮੰਤਰੀ ਜੀ ਨੂੰ ਕਿਹਾ ਵੀ ਇਹਨਾਂ ਨੂੰ ਪੁੱਛੋ ਵੀ ਅਨੰਦਪੁਰ ਸਾਹਿਬ ਤੋਂ ਮੋਰਿੰਡੇ ਲਈ ਹੈ, ਕਹਿੰਦੇ ਹੈ। ਤੇ ਮੋਰਿੰਡੇ ਤੋਂ ਲੁਧਿਆਣਾ ਅੰਮ੍ਰਿਤਸਰ ਰੇਲ ਲਾਈਨ ਹੈ, ਕਹਿੰਦੇ ਹੈ। ਮੰਤਰੀ ਕਹਿੰਦਾ ਫਿਰ ਮੈਂ ਖਟਕੜ ਕਲਾਂ ਆਉਣਾ, ਰੇਲ ਚਲਾਉਣੀ ਆ, ਝੰਡੀ ਦੇ ਕੇ ਇੱਥੋਂ ਚਲਾ ਕੇ ਗਏ। ਇੱਕ ਮੈਂ ਹੋਰ ਦੱਸਦਾ, ਇੱਕੋ ਇੱਕ ਹਲਕਾ ਅਨੰਦਪੁਰ ਸਾਹਿਬ ਜਿੱਥੇ 2.5 ਦਰਜਨ ਦੇ ਕਰੀਬ ਅੰਡਰ ਰੇਲਵੇ ਬ੍ਰਿਜ ਬਣੇ ਹੋਏ ਨੇ। ਪੰਜਾਬ ਦੇ ਕਿਸੇ ਲੋਕ ਸਭਾ ਹਲਕੇ 'ਚ ਇੰਨੇ ਰੇਲਵੇ ਬ੍ਰਿਜ ਨਹੀਂ ਹੋਣੇ, ਔਰ ਮੈਂ 5 ਸਾਲਾਂ ਦੇ ਅੰਦਰ ਅੰਦਰ ਇਹ ਕਰਾਏ। ਚੰਡੀਗੜ੍ਹ ਤੋਂ ਜਲੰਧਰ ਦਾ ਸਫ਼ਰ 3 ਘੰਟੇ ਤੋਂ ਵੀ ਉੱਤੇ ਸਮਾਂ ਲੱਗਦਾ ਸੀ, ਅੱਜ 2 ਘੰਟੇ ਤੋਂ ਵੀ ਘੱਟ ਸਮੇਂ 'ਚ ਅਸੀਂ ਪਹੁੰਚ ਜਾਂਦੇ ਹਾਂ। MP, MLA, ਵਜ਼ੀਰ ਬਣੇ ਇਸ ਇਲਾਕੇ 'ਚੋਂ, ਕਿਸੇ ਨੇ ਨਹੀਂ ਸੀ ਸੋਚਿਆ। ਮੈਂ ਬੰਗਾ ਤੋਂ ਅਨੰਦਪੁਰ ਸਾਹਿਬ ਨੈਣਾ ਦੇਵੀ ਲਈ ਨੈਸ਼ਨਲ ਹਾਈਵੇ ਪਾਸ ਕਰਾਇਆ, ਮੰਤਰੀ ਜੀ ਨੀਂਹ ਪੱਥਰ ਰੱਖ ਕੇ ਚਲੇ ਗਏ। ਤੇ ਪਰ ਅਫਸੋਸ ਆ ਕਿ ਸਟੇਟ ਗੌਰਮੈਂਟ ਨੇ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਹੁੰਦੀ ਆ, ਪਹਿਲਾਂ ਅਧੂਰੀ ਭੇਜਤੀ, ਫਿਰ ਗਲਤ ਭੇਜਤੀ ਤੇ ਫਿਰ ਮੁੜ ਕੇ ਦੱਬ ਕੇ ਰੱਖੀ ਤੇ ਉਹ ਅਧੂਰਾ ਰਹਿ ਗਿਆ। ਮੇਰੇ ਮਨ ਦਾ ਚਾਅ ਜੇ ਲੋਕਾਂ ਨੇ ਮੁੜ ਕੇ ਮੌਕਾ ਦਿੱਤਾ, ਹੁਣ ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਨੇ ਸ਼ੁਰੂ ਕੀਤੀ ਆ, ਪਰ ਉਹਨੂੰ ਮੁਕੰਮਲ ਕਰਾਉਣ ਲਈ ਨੈਣਾ ਦੇਵੀ ਤੱਕ ਗੁਰੂ ਨੇ ਮੌਕਾ ਦਿੱਤਾ, ਲੋਕਾਂ ਨੇ ਮੌਕਾ ਦਿੱਤਾ, ਤਾਂ ਇਹ ਲਾਜ਼ਮੀ ਕਰਾਵਾਂਗਾ। ਜਿਹੜੀ ਮੈਂ ਨੀਂਹ ਪੱਥਰ ਰਖਾਇਆ ਉਹਨੂੰ ਸਿਰੇ ਲਾਵਾਂਗਾ। ਪਿੱਛੇ ਜਿਹੜਾ 5 ਸਾਲ ਦਾ ਵਕਫਾ ਕਿਸੇ ਨੇ ਯਤਨ ਨਹੀਂ ਕੀਤੇ, ਉਸ ਗੱਲ ਦਾ ਮੈਨੂੰ ਅਫਸੋਸ ਆ। ਜਿੱਥੇ ਤੱਕ ਰੁਜ਼ਗਾਰ ਦੀ ਗੱਲ ਆ, ਅਸੀਂ ਬਠਿੰਡਾ ਰਿਫਾਈਨਰੀ ਲੈ ਕੇ ਆਏ, ਮਤਲਬ ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ, ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ 'ਚ ਟੈਕਸ ਦੇ ਰੂਪ ਵਿੱਚ ਉੱਥੇ ਆਉਂਦਾ। ਸੋ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਜਿਹੜਾ ਹੈ ਉਹ ਵੀ ਸਾਡੇ ਮਨ ਦੀ ਇੱਛਾ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਜਿਹੜਾ ਹੈ ਉਹਦੇ ਲਈ ਕੋਈ ਨਾ ਕੋਈ ਸਾਧਨ ਲਿਆਂਦੇ ਜਾਣ।